ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਜੋਤਿਸ਼ ਗਿਆਨ ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਅੱਜ ਆਪਾਂ ਗੱਲ ਕਰਾਂਗੇ ਵਿਦੇਸ਼ ਜਾਣ ਸੰਬੰਧੀ ਆ ਰਹੀਆਂ ਰੁਕਾਵਟਾਂ ਬਾਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਐਂਡ ਦੇ ਵਿੱਚ ਆਪਾਂ ਤੁਹਾਨੂੰ ਉਪਾਅ ਵੀ ਦੱਸਾਂਗੇ ਜੋ ਕਿ ਹੰਡਰਡ ਪਰਸੈਂਟ ਵਰਕ ਕਰਦੇ ਨੇ। ਜ਼ਿਆਦਾਤਰ ਬੱਚਿਆਂ ਨੂੰ ਵਿਦੇਸ਼ ਜਾਣ ਵਿੱਚ ਰੁਕਾਵਟਾਂ ਆਉਂਦੀਆਂ ਨੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਬੱਚੇ ਨੂੰ ਬਾਹਰ ਦਾ ਸੋਚ ਰਹੇ ਹੋ, ਵਿਦੇਸ਼ ਦਾ ਸੋਚ ਰਹੇ ਹੋ, ਤਾਂ ਉਸ ਦੀ ਕੁੰਡਲੀ ਦਾ ਜਿਹੜਾ ਵਿਸ਼ਲੇਸ਼ਣ ਕਰਵਾਉਣਾ ਤੁਹਾਨੂੰ ਬਹੁਤ ਜ਼ਰੂਰੀ ਹੈ, ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਕਿ ਕੁੰਡਲੀ ਦੇ ਵਿੱਚ ਵਿਦੇਸ਼ਯੋਗ ਹੈ ਜਾਂ ਨਹੀਂ, ਕਿਹੜੇ ਗ੍ਰਹਿ ਦੀ ਹੈ ਜਿਹੜੀ ਮਹਾਦਸ਼ਾ ਚੱਲ ਰਹੀ ਹੈ, ਵਿਦੇਸ਼ ਜਾ ਕੇ ਉਸ ਨੂੰ ਕੰਮ ਮਿਲੇਗਾ ਜਾਂ ਇੰਡੀਆ ਵਾਪਸ ਆਏਗਾ। ਜ਼ਿਆਦਾਤਰ ਬੱਚਿਆਂ ਦੀ ਰਿਫਿਊਜ਼ਲ ਆ ਜਾਂਦੀ ਹੈ, ਜਿਸ ਦੇ ਕਾਰਨ ਤੁਹਾਡਾ ਪੈਸਾ ਵੀ ਖਰਾਬ ਹੁੰਦਾ ਹੈ ਅਤੇ ਸਮਾਂ ਵੀ ਖਰਾਬ ਹੁੰਦਾ ਹੈ। ਕਈ ਵਾਰ ਬੱਚੇ ਨੇ ਜਿਹੜੇ ਸੁਸਾਈਡ ਤੱਕ ਕਰ ਲੈਂਦੇ ਨੇ। ਜੋ ਬੱਚੇ ਰਾਹੂ ਦੀ ਮਹਾਦਸ਼ਾ ਦੇ ਵਿੱਚ ਵਿਦੇਸ਼ ਚਲੇ ਜਾਂਦੇ ਹੈ, ਉਹਨਾਂ ਨੂੰ ਉੱਥੇ ਜਾ ਕੇ ਜ਼ਿਆਦਾ ਸਟਰਗਲ ਕਰਨੀ ਪੈਂਦੀ ਹੈ। ਉਹਨਾਂ ਨੂੰ ਵਿਦੇਸ਼ ਜਾ ਕੇ ਵੀ ਇਹ ਜਿਹੜਾ ਕੰਮ ਨਹੀਂ ਮਿਲਦਾ ਅਤੇ ਮਾਨਸਿਕ ਤੌਰ 'ਤੇ ਵੀ ਉਹ ਅਪਸੈਟ ਹੋ ਜਾਂਦੇ ਨੇ। ਉੱਥੇ ਜਾ ਕੇ ਉਹ ਸੈਟਲ ਨਹੀਂ ਹੋ ਪਾਉਂਦੇ ਅਤੇ ਵਾਪਸ ਨੇ ਜਿਹੜੇ ਉਹ ਇੰਡੀਆ ਹੀ ਆ ਜਾਂਦੇ ਨੇ। ਵਿਦੇਸ਼ ਜਾਣ ਦੇ ਲਈ ਜੋ ਕੁੰਡਲੀ ਦਾ ਚੌਥਾ ਹਾਊਸ ਹੈ, ਉਸ ਦਾ ਵੀਕ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਉਹ ਵੀਕ ਹੈ, ਫੇਰ ਹੀ ਬੱਚਾ ਤੁਹਾਡਾ ਵਿਦੇਸ਼ ਜਾਏਗਾ। ਜੇਕਰ ਚੌਥਾ ਹਾਊਸ ਜ਼ਿਆਦਾ ਸਟਰੋਂਗ ਹੈ, ਉਸ ਦੇ ਨਾਲ ਬੱਚਾ ਵਾਪਸ ਹੈ ਜਿਹੜਾ ਇੰਡੀਆ ਆ ਜਾਏਗਾ, ਘਰ ਦੇ ਵਿੱਚ ਹੀ ਜਿਹੜਾ ਬੱਚਾ ਉਹ ਕੰਮ ਕਰੇਗਾ, ਘਰ ਦੇ ਵਿੱਚ ਹੀ ਉਸ ਦਾ ਮਨ ਲੱਗੇਗਾ। ਜੇਕਰ ਕੁੰਡਲੀ ਦੇ ਵਿੱਚ ਕੇਤੂ ਬਹੁਤ ਜ਼ਿਆਦਾ ਸਟਰੋਂਗ ਹੋਵੇ, ਉਸ ਦੀ ਮਹਾਦਸ਼ਾ ਜਾਂ ਅੰਤਰਦਸ਼ਾ ਚੱਲੇ ਜਾਂ ਉਹ ਗੋਚਰ ਦੇ ਵਿੱਚ ਬਾਰ੍ਹਵੇਂ ਹਾਊਸ ਦੇ ਵਿੱਚ ਚਲਾ ਜਾਵੇ, ਫੇਰ ਹੀ ਤੁਸੀਂ ਹਵਾਈ ਯਾਤਰਾ ਕਰਦੇ ਹੋ। ਕੇਤ ਛਡਾਏ ਖੇਤ, ਕੇਤੂ ਹੀ ਤੁਹਾਨੂੰ ਘਰ ਤੋਂ ਜਿਹੜਾ ਦੂਰ ਲੈ ਕੇ ਜਾਂਦਾ ਹੈ। ਸਟਰੋਂਗ ਹੋਵੇ ਤਾਂ ਤੁਹਾਨੂੰ ਉੱਥੇ ਜਾ ਕੇ ਜ਼ਿਆਦਾ ਕਾਮਯਾਬ ਕਰਦਾ ਹੈ, ਵੀਕ ਹੋਵੇ ਤਾਂ ਤੁਹਾਨੂੰ ਉੱਥੇ ਜਾ ਕੇ ਜ਼ਿਆਦਾ ਸਟਰਗਲ ਕਰਵਾਉਂਦਾ ਹੈ। ਇਸ ਲਈ ਤੁਹਾਨੂੰ ਕੇਤੂ ਨੂੰ ਸਟਰੋਂਗ ਕਰਨਾ ਬਹੁਤ ਜ਼ਰੂਰੀ ਹੈ, ਫਿਰ ਹੀ ਤੁਸੀਂ ਇਹ ਜਿਹੜੀ ਹਵਾਈ ਯਾਤਰਾ ਕਰ ਸਕਦੇ ਹੋ। ਜੇਕਰ ਕੇਤੂ ਸਟਰੋਂਗ ਹੈ ਤਾਂ ਤੁਸੀਂ ਇੱਕ ਦੇਸ਼ ਨਹੀਂ, ਕਾਫੀ ਜ਼ਿਆਦਾ ਦੇਸ਼ਾਂ ਦੇ ਵਿੱਚ ਘੁੰਮੋਗੇ। ਹੁਣ ਤੁਹਾਨੂੰ ਆਪਾਂ ਕੇਤੂ ਦੇ ਉਹ ਉਪਾਅ ਦੱਸਾਂਗੇ ਜੋ ਕੇਤੂ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਦੇ ਨੇ ਅਤੇ ਜਿਹੜੇ ਹੰਡਰਡ ਪਰਸੈਂਟ ਵਰਕ ਕਰਦੇ ਨੇ। ਤੁਸੀਂ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਣੇ ਕੇਤੂ ਨੂੰ ਸਟਰੋਂਗ ਕਰਨ ਲਈ ਤੁਸੀਂ ਪੈਦਲ ਗੁਰਦੁਆਰੇ ਜਾਂ ਮੰਦਿਰ ਜਾਣਾ ਸਟਾਰਟ ਕਰੋ। ਜੋ ਕੇਤੂ ਹੈ ਉਹ ਗੁਰੂ ਦੀ ਸਪੋਰਟ ਦੇ ਨਾਲ ਹੀ ਸਟਰੋਂਗ ਹੁੰਦਾ ਕੁੰਡਲੀ ਦੇ ਵਿੱਚ। ਗੁਰੂ ਦੀ ਸਪੋਰਟ ਹੀ ਆਪਾਂ ਕੇਤੂ ਨੂੰ ਦੇਵਾਂਗੇ।
ਆਪਣੇ ਸਰੀਰ ਦੇ ਅੰਗਾਂ ਦਾ ਵੀ ਗ੍ਰਹਿਾਂ ਦੇ ਨਾਲ ਸੰਬੰਧ ਹੈ। ਜੋ ਆਪਣੇ ਕੰਨ ਨੇ, ਇਹ ਕੇਤੂ ਦੇ ਮੰਨੇ ਗਏ ਨੇ। ਇਹਨਾਂ ਦੇ ਵਿੱਚ ਜਦੋਂ ਆਪਾਂ ਸੋਨਾ ਧਾਰਨ ਕਰਦੇ ਹਾਂ, ਸੋਨਾ ਗੁਰੂ ਦਾ ਮੰਨਿਆ ਗਿਆ, ਤਾਂ ਆਪਾਂ ਕੇਤੂ ਨੂੰ ਹੈ ਜੋ ਗੁਰੂ ਦੀ ਆਪਾਂ ਸਪੋਰਟ ਦੇ ਦਿੰਦੇ ਹਾਂ। ਇਸ ਦੇ ਲਈ ਕੰਨਾਂ ਦੇ ਵਿੱਚ ਸੋਨਾ ਪਾਉਣਾ ਬਹੁਤ ਜ਼ਰੂਰੀ ਹੈ। ਕੰਨਾਂ ਦੇ ਵਿੱਚ ਸੋਨਾ ਪਾਉਣ ਨਾਲ ਤੁਹਾਡਾ ਕੇਤੂ ਹੈ ਜੋ ਉੱਚ ਦਾ ਹੋ ਜਾਂਦਾ ਕੁੰਡਲੀ ਦੇ ਵਿੱਚ। ਸਟਰੀਟ ਡੌਗ ਮਤਲਬ ਅਵਾਰਾ ਕੁੱਤੇ। ਅਵਾਰਾ ਕੁੱਤਿਆਂ ਨੂੰ ਖਾਣਾ ਪਾਉਣ ਦੇ ਨਾਲ ਵੀ ਕੇਤੂ ਹੈ ਜਿਹੜਾ ਸਟਰੋਂਗ ਹੁੰਦਾ। ਇਸ ਦੇ ਨਾਲ ਜੇਕਰ ਤੁਹਾਡੇ ਵਿਦੇਸ਼ ਦੇ ਵਿੱਚ ਜਾਣ ਸੰਬੰਧੀ ਕੋਈ ਤੁਹਾਨੂੰ ਪ੍ਰੋਬਲਮਾਂ ਆ ਰਹੀਆਂ ਨੇ, ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਨੇ, ਤਾਂ ਤੁਸੀਂ ਅਵਾਰਾ ਕੁੱਤਿਆਂ ਨੂੰ ਖਾਣਾ ਪਾਉਣਾ ਸਟਾਰਟ ਕਰੋ। ਇਸ ਦੇ ਨਾਲ ਤੁਹਾਡੀਆਂ ਜਿਹੜੀਆਂ ਉਹ ਪ੍ਰੋਬਲਮਾਂ ਨੇ ਸਹੀ ਹੋ ਜਾਣਗੀਆਂ ਅਤੇ ਤੁਸੀਂ ਤੁਹਾਡੇ ਵਿਦੇਸ਼ ਦੇ ਜਿਹੜੇ ਯੋਗ ਨੇ ਉਹ ਬਣ ਜਾਣਗੇ। ਜਲ ਪ੍ਰਵਾਹਿਤ ਕਰਨ ਵਾਲੀਆਂ ਚੀਜ਼ਾਂ ਮੈਂ ਬਹੁਤ ਘੱਟ ਦੱਸਦੀ ਹਾਂ, ਇਹ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਸ ਦੇ ਨਾਲ ਜਲ ਪ੍ਰਵਾਹਿਤ ਕਰਨ ਦੇ ਨਾਲ ਆਪਣੀ ਕੁੰਡਲੀ ਦੇ ਵਿੱਚ ਜਿਹੜਾ ਚੰਦਰਮਾ ਹੈ ਉਹ ਵੀਕ ਹੋ ਜਾਂਦਾ ਹੈ। ਜੋ ਮੈਂ ਤੁਹਾਨੂੰ ਉਪਾਅ ਦੱਸੇ ਨੇ, ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲੇਗਾ। ਜੋਤਿਸ਼ ਦੇ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਤੁਹਾਨੂੰ ਵਾਸਤੂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇ ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗ ਰਹੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ। ਜੇ ਤੁਸੀਂ ਪਰਸਨਲੀ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।